ਇਹ ਜਿਹੜਾ ਪਦਮ ਭੂਸ਼ਣ ਮੈਨੂੰ ਗੌਰਮੈਂਟ ਨੇ, ਜੋ ਮੈਂ ਆਪਣੀ ਜ਼ਿੰਦਗੀ ਵਿੱਚ ਸੇਵਾ ਕੀਤੀ ਹੈ ਦੇਸ਼ ਦੀ, ਪੰਜਾਬ ਦੀ, ਕਿਸਾਨਾਂ ਦੀ, ਉਸ ਕਰਕੇ ਮੈਨੂੰ ਇਹ ਮਿਲਿਆ ਸੀ। ਲੇਕਿਨ ਜਦੋਂ ਅੱਜ ਸਭ ਤੋਂ ਵੱਡੀ ਆਬਾਦੀ 70% ਕਿਸਾਨੀ ਜਿਹੜੀ ਹੈ ਉਹ ਦੁਖੀ ਹੈ, ਤਾਂ ਫਿਰ ਮੈਨੂੰ ਇਸ ਜਿਹੜਾ ਖਿਤਾਬ ਮਿਲਿਆ ਸੀ, ਇਹਦਾ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ। ਇਸੇ ਲਈ ਮੈਂ ਬੜੇ ਦੁਖੀ ਹੋ ਕੇ ਇਹ ਖਿਤਾਬ ਜਿਹੜਾ ਵਾਪਸ ਕੀਤਾ ਹੈ। ਮੈਂ ਰੋਜ਼ ਟੀਵੀ ਰਾਹੀਂ ਜੋ ਕੁਝ ਹੋ ਰਿਹਾ ਹੈ ਕਿਸਾਨ ਐਜੀਟੇਸ਼ਨ ਦੇ ਵਿੱਚ, ਜਿਸ ਤਰ੍ਹਾਂ ਦੇ ਕਿਸਾਨ, ਬਜ਼ੁਰਗ, ਨੌਜਵਾਨ, ਬੀਬੀਆਂ ਇਸ ਤਰ੍ਹਾਂ ਦੁੱਖ ਭੋਗ ਰਹੀਆਂ ਹਨ, ਉਹਨਾਂ ਦਾ ਮੇਰੇ ਮਨ ਤੇ ਬਹੁਤ ਵੱਡਾ ਅਸਰ ਹੈ। ਭਾਵੇਂ ਮੈਂ ਸਰੀਰਕ ਤੌਰ ਤੇ ਉੱਥੇ ਨਹੀਂ ਗਿਆ ਕਿਉਂਕਿ ਮੇਰੀ ਸਿਹਤ ਢਿੱਲੀ ਹੈ, ਲੇਕਿਨ ਮੇਰੀ ਆਤਮਾ ਜਿਹੜੀ ਹੈ ਉਹ ਸਾਰੀ ਉੱਥੇ ਹੈ। ਔਰ ਮੈਂ ਹੈਰਾਨ ਹੁੰਨਾ ਕਿ ਕਿਹੋ ਜਿਹੀਆਂ ਸਰਕਾਰਾਂ ਹਨ ਜਿਨ੍ਹਾਂ ਲੋਕਾਂ ਨੇ ਦੀ ਆਪਾਂ ਨੂੰ ਰੋਟੀ ਦਿੰਦੇ ਹੈ, ਜਿਨ੍ਹਾਂ ਦੇ ਸਿਰ ਤੇ ਸਾਰਾ ਹਿੰਦੁਸਤਾਨ ਅੰਨਦਾਤਾ ਨੇ ਉਹਨਾਂ ਨੂੰ ਭੋਜਨ ਦਿੱਤਾ ਹੈ, ਅੱਜ ਉਹ ਸਾਰੀ ਗੱਲ ਭੁਲਾਈ ਬੈਠੇ ਹਨ। ਇਸ ਲਈ ਇਹ ਦੁੱਖ ਜਿਹੜਾ ਹੈ, ਇਹ ਸਹਾਰਨਾ ਬੜਾ ਔਖਾ ਹੈ। ਔਰ ਇਹ ਸਾਰਾ ਦੇਸ਼ ਜਿਸ ਤਰ੍ਹਾਂ ਦਾ ਮੇਰਾ ਦੁੱਖ ਹੈ, ਦੁੱਖ ਮੈਂ ਮਹਿਸੂਸ ਕਰ ਰਿਹਾ, ਇਸ ਤਰ੍ਹਾਂ ਸਾਰਾ ਦੇਸ਼ ਹੀ ਦੁੱਖ ਮਹਿਸੂਸ ਕਰ ਰਿਹਾ। ਇਸ ਲਈ ਮੈਂ ਗੌਰਮੈਂਟ ਨੂੰ ਵੀ ਅਪੀਲ ਕਰਾਂਗਾ ਕਿ ਇਹਨੂੰ ਲਮਕਾਓ ਨਾ, ਇਹਨੂੰ ਲੰਬਾ ਨਾ ਲਿਜਾਓ। ਕਈ ਵਾਰੀ ਗੌਰਮੈਂਟਾਂ ਦਾ ਖਿਆਲ ਹੁੰਦਾ ਹੈ ਕਿ ਇਸ ਨੂੰ ਲੰਮੇ ਲੈ ਜਾਓ, ਆਪੇ ਐਗਜ਼ਾਸਟ ਹੋ ਜਾਣਗੇ, ਪਰ ਇਹ ਲਮਕਾਓ ਨਾ, ਇਹਦੇ ਲਮਕਣ ਨਾਲ ਵੀ ਹਾਲਾਤ ਖਰਾਬ ਹੋਣਗੇ। ਇਹ ਮੇਰੀ ਤਜਰਬਾ ਹੈ, ਕਿਉਂਕਿ ਪਿਛਲਾ ਜਿਹੜਾ ਵੱਡਾ ਇੱਥੇ ਸੰਕਟ ਆਇਆ ਪੰਜਾਬ 'ਚ, ਉਦੋਂ ਵੀ ਸਰਕਾਰ ਨੇ ਛੋਟੀਆਂ ਗੱਲਾਂ ਨਹੀਂ ਮੰਨੀਆਂ, ਲੇਕਿਨ ਅਖੀਰ ਬਹੁਤ ਨੁਕਸਾਨ ਹੋਇਆ ਪੰਜਾਬ ਦਾ ਤੇ ਦੇਸ਼ ਦਾ। ਇਸ ਕਰਕੇ ਸਰਕਾਰ ਨੂੰ ਵੀ ਇਹ ਮੰਗਾਂ ਤੁਰੰਤ ਮੰਨ ਲੈਣੀਆਂ ਚਾਹੀਦੀਆਂ। ਇਹ ਮੈਂ ਆਪਣੀ ਜ਼ਿੰਦਗੀ ਵਿੱਚ ਜਿੰਨੇ ਵੀ ਸੰਘਰਸ਼ ਹੋਏ ਹੈ, ਉਹਨੂੰ ਉਹਨਾਂ ਸਾਰਿਆਂ ਨਾਲੋਂ ਵੱਧ ਦੁਖਦਾਈ ਹੈ, ਬਹੁਤ ਹੀ ਭਿਆਨਕ ਹੈ। ਇਸ ਲਈ ਮੈਂ ਇਹ ਜਿਹੜਾ ਆਪਣਾ ਕਿਤਾਬ ਹੈ, ਇਹਨੂੰ ਵਾਪਸ ਕੀਤਾ ਹੈ ਤੇ ਮੈਂ ਇਹ ਵੀ ਕਹਿਣਾ ਕਿ ਇਸ ਆਪਣੇ ਦ੍ਰਿੜ ਰਹੋ, ਅਖੀਰ ਜਿੱਤ ਜਿਹੜੀ ਹੋਊ, ਉਹ ਸੱਚਾਈ ਦੀ ਜਿੱਤ ਹੋਊਗੀ। ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਇਹ ਅਰਦਾਸ ਕਰਦਾ, ਅਰਜ਼ੋਈ ਕਰਦਾ ਕਿ ਇਹ ਸੰਘਰਸ਼ ਵਿੱਚ ਕਿਸਾਨਾਂ ਦੀ ਜਿੱਤ ਹੋਵੇ ਔਰ ਦੇਸ਼ ਦੀ ਸਰਕਾਰ ਇਹ ਸਮਝ ਲਏ ਕਿ ਸਰਕਾਰਾਂ ਤਾਕਤਵਰ ਨਹੀਂ ਹੁੰਦੀਆਂ, ਜਨਤਾ ਤਾਕਤਵਰ ਹੁੰਦੀ ਹੈ। ਇਹ ਕਿਸਾਨਾਂ ਨੇ ਸਾਬਤ ਵੀ ਕਰ ਦਿੱਤਾ ਹੈ। ਗੌਰਮੈਂਟਾਂ ਦੇ ਸਾਰੇ ਇੰਤਜ਼ਾਮ ਜਿਹੜੇ ਹੈ, ਉਹ ਤੋੜ ਕੇ ਉੱਥੇ ਪਹੁੰਚ ਗਏ। ਕਿਸਾਨ ਸੰਘਰਸ਼ ਕਾਮਯਾਬ ਹੋਏਗਾ। ਪਰਮਾਤਮਾ ਵਾਹਿਗੁਰੂ ਅੱਗੇ ਵੀ ਅਪੀਲ ਕਰਦਾ ਕਿ ਇਹ ਕਿਸਾਨਾਂ ਦੀ ਜਿੱਤ ਹੋਵੇ।